ਅੰਮ੍ਰਿਤਸਰ ਵਿੱਚ ਹੋ ਰਿਆਂ ਨਗਰ ਨਿਗਮ ਦੀਆਂ ਚੋਣਾਂ ਵਿੱਚ ਅੰਮ੍ਰਿਤਸਰ ਸ਼ਹਿਰ ਵਾਸੀ ਵੱਡੀ ਗਿਣਤੀ ਵਿੱਚ ਆਪਣੇ ਉਮੀਦਵਾਰਾਂ ਨੂੰ ਵੋਟ ਕਰ ਰਹੇ ਹਨ ਜਿਸ ਦੇ ਚਲਦੇ ਭਾਜਪਾ ਦੇ ਰਾਸ਼ੀ ਜਨਰਲ ਸਕੱਤਰ ਤਰਨ ਜੁਗ ਨੇ ਆਪਣੇ ਪਰਿਵਾਰ ਸਮੇਤ ਅੰਮ੍ਰਿਤਸਰ ਹਾਥੀ ਗੇਟ ਵਿਖੇ ਵਾਰਡ ਨੰਬਰ 59 ਤੋਂ ਆਪਣੇ ਉਮੀਦਵਾਰ ਦੇ ਹੱਕ ਵਿੱਚ ਬੂਥ ਨੰਬਰ 6 ਤੇ ਜਾ ਕੇ ਵੋਟ ਕੀਤੀ

ਔਰ ਐਸੇ ਮੈਂ ਨਿਵੇਦਨ ਕਰਾਂਗਾ ਸਾਰੇ ਲੋਗਾਂ ਨੂੰ ਪਰਾਂ ਚ ਨਿਕਲੋ ਔਰ ਜਾ ਕੇ ਵੋਟ ਪਾਓ ਔਰ ਆਪਣੇ ਮਤ ਦਾ ਪ੍ਰਯੋਗ ਕਰੋ ਜਿਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਅੰਦਰ ਬਣਿਆ ਹੋਇਆ ਹੈ ਇਸ ਤਰ੍ਹਾਂ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਨੇ ਇਸ ਚੋਣਾਂ ਦੇ ਅੰਦਰ ਧੱਕੇਸ਼ਾਹੀ ਕੀਤੀ ਲੋਕਾਂ ਦੇ ਪਰਚੇ ਪਾੜਦੇ ਕੈਂਡੀਡੇਟਸ ਨੂੰ ਡਰਾਇਆ ਧਮਕਾਇਆ ਮੀਡੀਆ ਦੇ ਲੋਕਾਂ ਨੂੰ ਦਬਾਇਆ ਐਰੇ ਭਾਵੇਂ ਜਨਤਾ ਕਰਾਰਾ ਜਵਾਬ ਦੇ ਰਹੀ ਹੈ ਭਗਵੰਤਮਾਨ ਸਾਹਿਬ ਤੁਹਾਡੀ ਸਰਕਾਰ ਦੀ ਤਸ਼ੱਦਦ ਹੈ ਦੱਸਦੀ ਹੈ ਕਿ ਜਨਤਾ ਤੁਹਾਡ ਤੋਂ ਉਕਸਾ ਚੁੱਕੀ ਤੁਹਾਡ ਤੋਂ ਦੁਖੀ ਹੈ ਤੋਬਾ ਤੋਬਾ ਕਰ ਰਹੀ ਹੈ ਔਰ ਜਨਤਾ ਵੋਟ ਦੇ ਵਿੱਚ ਇਸ ਤੋਬਾ ਦਾ ਜਵਾਬ ਦੇਣ ਲਈ ਹੈ ਨਿਸ਼ਚਿਤ ਰੂਪ ਜਨਤਾ ਦਾ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਦੋਨਾਂ ਤੋਂ ਮਨ ਉੱਕ ਚੁੱਕਾ ਔਰ ਉਹ ਕਰਾਰਾ ਜਵਾਬ ਇਸ ਇਲੈਕਸ਼ਨ ਦੇ ਦੇਣਗੀ ਔਰ ਇਸ ਗੱਲ ਨੂੰ ਸਮਝਣਾ ਪਏਗਾ ਕਿ ਜਦੋਂ ਤੁਸੀਂ ਇਸ ਸਰਕਾਰਾਂ ਵਾਦਾ ਖਲਾਫੀ ਕਰਦੇ ਹੋ ਚਾਹੇ ਉਹ ਕਾਂਗਰਸ ਦੀ ਸਰਕਾਰ ਸੀ ਚਾਹੇ ਹੁਣ ਤੋਂ ਵਰਤਮਾਨ ਦੀ ਸਰਕਾਰ ਹੈ 1100 ਰੁਪਏ ਨਹੀਂ ਆਇਆ ਬਿਜਲੀ ਮਾਫ ਨਹੀਂ ਹੋਈ ਘਰ ਘਰ ਨੌਕਰੀ ਮਿਲਣੀ ਸੀ ਨਹੀਂ ਮਿਲੀ ਇਸ ਵਿੱਚ ਜਨਤਾ ਉਹ ਕਰਾਰਾ ਜਵਾਬ ਦੇਗੀ ਔਰ ਇਹ ਝੂਠ ਬੋਲਣ ਵਾਲੇ ਲੋਕ ਨੇ ਪੋਲਿਟਿਕਸ ਦੇ ਅੰਦਰ ਕੁਵਰ ਤੋਲਦੇ ਨੇ ਝੂਠ ਬੋਲਦੇ ਨੇ ਜਨਤਾ ਉਹਨਾਂ ਨੂੰ ਕਰਾਰਾ ਜਵਾਬ ਔਰ ਇਲੈਕਸ਼ਨ वाटरलू साबत हो कांग्रेस पार्टी और आम आदमी पार्टी की मैं शहरवासियों पूरे पंजाब शहर वासगरिका कारपोरेशन नागरिकां सब निवेदन करांगा घर चो निकलो और वोट करो अपने मत का प्रयोग करो अपने मत द राय जनता समझाओ घर चो निकलना पेगा लोग निकलन गए तो मत का प्रयोग होगा ਔਰ ਮਤ ਦਾ ਪ੍ਰਯੋਗ ਹੋਏਗਾ ਤੇ ਤਾਨਾਸ਼ਹੀ ਨਾਦਰ ਸ਼ਹੀਦ ਝੂਠ ਬੋਲਣ ਵਾਲਿਆਂ ਨੂੰ ਝਟਕਾ ਲੱਗੇਗਾ ਅੱਛਾ ਜਿਨਾਲਾ ਦੇ ਵਿੱਚ VOTING ਦੇ ਲੈ ਕੇ ਗੋਲੀ ਚੱਲੀ ਰਹੀ ਹੈ ਮੈਂ ਸਮਝਣਾ ਹਿੰਸਾ ਦਾ ਕੋਈ ਕੰਮ ਨਹੀਂ ਲੋਕਾਂ ਨੂੰ ਵੋਟ ਲੈਣਾ ਚਾਹੀਦਾ ਵੋਟ ਕਰਨਾ ਚਾਹੀਦਾ ਔਰ ਪਿਆਰ ਦੇ ਨਾਲ ਵੋਟ ਵੋਟ ਦਾ ਪ੍ਰਯੋਗ ਹੋਣਾ ਚਾਹੀਦਾ ਹਿੰਸਾ ਦਾ ਕੋਈ ਪ੍ਰਯੋਗ ਨਹੀਂ ਹੋਣਾ ਠੀਕ ਠੀਕ ਮੈਂ ਜਾਪਤੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰੋਪਰਟیز